ਕੀ ਇਸ ਕਿਸਮ ਦੀ ਸਥਿਤੀ ਦੇ ਵਿੱਚ ਪੰਜਾਬ ਦੇ ਭਵਿੱਖ ਲਈ, ਪੰਜਾਬ ਦੇ ਸਮਾਜ ਲਈ, ਪੰਜਾਬ ਦੇ ਲੋਕਾਂ ਲਈ ਕੁਝ ਨਵੀਆਂ ਆਸਾਂ ਕੀਤੀਆਂ ਜਾ ਸਕਦੀਆਂ? ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਨਵੇਂ ਪੱਖ ਹੈ ਜਿਨ੍ਹਾਂ ਬਾਰੇ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੀ ਰਾਜਨੀਤੀ ਆਪਣੇ ਬੀਤੇ ਤੋਂ ਖਹਿੜਾ ਕਿਉਂ ਨਹੀਂ ਛਡਵਾ ਰਹੀ। ਲਗਾਤਾਰ ਉਹੀ ਪੁਰਾਣੀਆਂ ਖਬਰਾਂ, ਉਹੀ ਪੁਰਾਣੇ ਮੁੱਦੇ, ਉਹਨਾਂ ਨੂੰ ਹੀ ਵਾਰ-ਵਾਰ ਵੱਖ-ਵੱਖ ਰਾਜਨੀਤਿਕ ਦਲਾਂ ਵੱਲੋਂ ਇੱਕ ਜਾਂ ਦੂਸਰੇ ਰੂਪ ਦੇ ਵਿੱਚ ਉਛਾਲਿਆ ਜਾ ਰਿਹਾ ਹੈ। ਤੇ ਨਾਲ ਹੀ ਕੁਝ ਖਬਰਾਂ ਐਸੀਆਂ ਜਿਨ੍ਹਾਂ ਦਾ ਸਾਡੇ ਪਹਿਲੇ ਮੈਨੀਫੈਸਟੋ ਨਾਲ ਜਾਂ ਪੰਜਾਬ ਦੀ ਹੋਣੀ ਨਾਲ ਜਾਂ ਪੰਜਾਬ ਦੇ ਵਿਕਾਸ ਨਾਲ ਸਿੱਧੇ ਤੌਰ ਤੇ ਕੋਈ ਸੰਬੰਧ ਨਹੀਂ, ਉਹ ਸਾਰਾ ਦਿਨ ਪੰਜਾਬੀ ਮੀਡੀਏ ਦਾ ਸਪੇਸ ਹੈ ਜਿਹੜਾ ਉਸ ਨੂੰ ਘੇਰੀ ਰੱਖਦੀਆਂ। ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ, ਚਰਚਾ ਹੋਈ ਅਸਤੀਫੇ ਦੇ ਕੀ ਕਾਰਨ ਹੈ, ਕਿਉਂ ਦਿੱਤਾ ਗਿਆ, ਦਿੱਲੀ ਕਿਉਂ ਬੁਲਾਇਆ ਗਿਆ, ਕੇਂਦਰੀ ਪਾਰਟੀ ਵੱਲੋਂ ਕਿਉਂ ਦਬਾਇਆ ਦਬਾਅ ਪਾਇਆ ਗਿਆ, ਲੋਕਲ ਪੱਧਰ ਤੇ ਕੀ ਹੋਇਆ, ਇਸ ਬਾਰੇ ਕਲਪਨਾ ਅਤੇ ਕਿਆਸ ਅਰਾਈਆਂ ਦਾ ਬਾਜ਼ਾਰ ਪੂਰਾ ਦਿਨ ਗਰਮ ਰਿਹਾ। ਤੇ ਅਖੀਰ 'ਚ ਦੂਸਰੇ ਦਿਨ ਦੀ ਸ਼ਾਮ ਹੁੰਦੇ ਹੁੰਦੇ ਐਤਵਾਰ ਨੂੰ ਅਸਤੀਫਾ ਵਾਪਸ ਹੋਇਆ ਤੇ ਫਿਰ ਉਹ ਸਾਰੀਆਂ ਕਿਆਸ ਅਰਾਈਆਂ, ਉਹ ਸਾਰਾ ਜੋ ਰੌਲਾ ਗੋਲਾ ਸੀ ਇੱਕ ਦਿਨ ਠੱਪ ਹੋ ਗਿਆ। ਇਸ ਲਈ ਮੈਨੂੰ ਇਹ ਲੱਗ ਰਿਹਾ ਹੈ ਕਿ ਬਹੁਤ ਵਾਰੀ ਸਾਡੀ ਅਸਲੀ ਗੱਲ, ਅਸਲੀ ਮੁੱਦੇ ਜੋ ਅਸਲ ਦੇ ਵਿੱਚ ਕਿਸੇ ਵੀ ਰਾਜਨੀਤਿਕ ਦਲ ਵੱਲੋਂ ਉਠਾਏ ਜਾਣੇ ਸੀ, ਉਹ ਕਿਤੇ ਹਾਸ਼ੀਏ ਤੇ ਚਲੇ ਗਏ। ਵਿਅਕਤੀਗਤ ਰਾਜਨੀਤੀ ਹੈ ਜਿਹੜੀ ਉਹ ਫੋਰ ਫਰੰਟ ਤੇ ਆ ਗਈ। ਅਸੀਂ ਸਾਰੇ ਜਾਣਦੇ ਹਾਂ ਕਿ ਹਰ ਰਾਜਨੀਤਿਕ ਧਿਰ ਆਪਣਾ ਆਪਣਾ ਥਾਂ ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਹੈ। ਬਹੁਤ ਵਾਰੀ ਇਹ ਕਿਹਾ ਜਾਂਦਾ ਹੈ ਕਿ ਸਾਰੀਆਂ ਪਾਰਟੀਆਂ, ਅੱਜ ਪੰਜਾਬ ਦੀ ਕੋਈ ਇੱਕ ਵੀ ਪਾਰਟੀ ਦਾ ਨਾਂ ਨਹੀਂ ਲਿਆ ਜਾ ਸਕਦਾ ਜਿਹਦੇ ਵਿੱਚ ਇੱਕ ਤੋਂ ਵੱਧ ਗਰੁੱਪ ਨਾ ਹੋਣ, ਤੇ ਬਹੁਤ ਸਾਰੀਆਂ ਪਾਰਟੀਆਂ ਜਿਨ੍ਹਾਂ ਦਾ ਸੰਚਾਲਨ ਸਿੱਧੇ ਜਾਂ ਟੇਢੇ ਢੰਗ ਨਾਲ ਕੇਂਦਰ ਵੱਲੋਂ ਹੀ ਹੋ ਰਿਹਾ ਹੈ। ਖੇਤਰੀ ਪਾਰਟੀ ਨਾਂ ਦਾ ਇੱਕ ਸਾਡੇ ਕੋਲ ਸਿਰਫ ਡਮਰੂ ਹੀ ਰਹਿ ਗਿਆ, ਜਦੋਂ ਕਿ ਖੇਤਰੀ ਪਾਰਟੀ ਵੀ ਕਿਸੇ ਨਾ ਕਿਸੇ ਸਮੇਂ ਆਪਣੇ ਸਾਰੇ ਹਿੱਤ, ਆਪਣੇ ਸਾਰੇ ਹੱਕ ਕੇਂਦਰੀ ਪਾਰਟੀ ਦੇ ਹੱਥ ਵਿੱਚ ਫੜਾ ਚੁੱਕੀ ਹੈ। ਕੀ ਇਸ ਕਿਸਮ ਦੀ ਸਥਿਤੀ ਦੇ ਵਿੱਚ ਪੰਜਾਬ ਦੇ ਭਵਿੱਖ ਲਈ, ਪੰਜਾਬ ਦੇ ਸਮਾਜ ਲਈ, ਪੰਜਾਬ ਦੇ ਲੋਕਾਂ ਲਈ ਕੁਝ ਨਵੀਆਂ ਆਸਾਂ ਕੀਤੀਆਂ ਜਾ ਸਕਦੀਆਂ? ਜੋ ਵਾਅਦੇ ਕੀਤੇ ਗਏ ਸੀ ਪੰਜਾਬ ਦੀ ਆਰਥਿਕਤਾ ਬਾਰੇ, ਜੋ ਵਾਅਦੇ ਕੀਤੇ ਗਏ ਸੀ ਪੰਜਾਬ ਦੇ ਵਿਕਾਸ ਬਾਰੇ, ਜੋ ਵਾਅਦੇ ਕੀਤੇ ਗਏ ਸੀ ਪੰਜਾਬ ਦੀ ਡੈਮੋਕ੍ਰੇਸੀ ਨੂੰ ਪਿੰਡਾਂ ਤੱਕ ਲੈ ਕੇ ਜਾਣ ਦੇ, ਜੋ ਵਾਅਦੇ ਕੀਤੇ ਗਏ ਸੀ ਨੌਕਰੀਆਂ ਦੇਣ ਦੇ, ਕੀ ਉਹ ਸਾਰੇ ਵਾਅਦੇ ਵਫਾ ਹੋਏ ਹੈ? ਜਾਂ ਸਾਡੀ ਸਾਰੀ ਦੀ ਸਾਰੀ ਰਾਜਨੀਤੀ ਪੁਰਾਣੇ ਵਾਅਦਿਆਂ ਨੂੰ ਭੁੱਲ ਕੇ ਜਾਂ ਉਹਨਾਂ ਸਾਰੇ ਵਾਅਦਿਆਂ ਨੂੰ ਛੱਡ ਕੇ ਸਿਰਫ ਤੇ ਸਿਰਫ ਹੈਡਲਾਈਨ ਬਣਾਉਣ ਤੱਕ ਹੀ ਮਹਦੂਦ ਹੋ ਕੇ ਰਹਿ ਗਈ ਹੈ? ਕੀ ਫਰਕ ਪੈਂਦਾ ਸੀ ਜੇ ਉਹਨਾਂ ਸਾਰੀਆਂ ਗੱਲਾਂ ਨੂੰ ਕੇਂਦਰ ਵਿੱਚ ਰੱਖ ਕੇ ਰਾਜਨੀਤੀ ਕੀਤੀ ਜਾਂਦੀ? ਪਰ ਹਾਲਾਤ ਇਹ ਬਣੇ ਹੈ ਕਿ ਸਾਡੇ ਪਿਛਲੇ ਲੰਬੇ ਸਮੇਂ ਤੋਂ ਇੱਥੋਂ ਤੱਕ ਕਿ ਬਹੁਤ ਸਾਰੀਆਂ ਚੋਣਾਂ ਦੇ ਵਿੱਚ ਵੀ ਭਵਿੱਖ ਦੀ ਪਾਲਿਸੀ ਕੀ ਹੋਵੇ, ਪੱਚੀ ਸਾਲਾਂ ਦਾ ਰੋਡ ਮੈਪ ਕੀ ਹੋਵੇ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬੀ ਜਿਨ੍ਹਾਂ ਦੇ ਹੁਣ ਸਾਰੇ ਰਸਤੇ ਤਕਰੀਬਨ ਬੰਦ ਹੁੰਦੇ ਜਾਂਦੇ ਹੈ, ਪਹਿਲਾ ਰਸਤਾ ਉਹਨਾਂ ਕੋਲੇ ਕਿਸੇ ਸਮੇਂ ਇਹ ਬਚਿਆ ਸੀ ਕਿ ਉਹ ਪੰਜਾਬ ਤੋਂ ਪ੍ਰਵਾਸ ਕਰਕੇ ਵਿਕਸਿਤ ਮੁਲਕ ਦੇ ਵਿੱਚ ਉਪਜੀਵਕਾ ਦੀ ਤਲਾਸ਼ ਕਰ ਸਕਦੇ ਸੀ। ਵੱਡੀ ਪੱਧਰ ਤੇ ਪੰਜਾਬੀਆਂ ਨੇ ਉਹ ਰਸਤੇ ਨੂੰ ਅਖਤਿਆਰ ਕੀਤਾ ਤੇ ਅੱਜ ਤਕਰੀਬਨ ਤਕਰੀਬਨ ਕੈਨੇਡਾ ਦੇ ਰਸਤੇ ਬੰਦ ਹੋ ਚੁੱਕੇ ਹੈ। ਉਹਨਾਂ ਦੀ ਆਪਣੀ ਆਰਥਿਕਤਾ ਉਹਨਾਂ ਨੂੰ ਨੌਕਰੀ ਦੇਣ ਦੇ ਕਾਬਲ ਨਹੀਂ ਰਹੀ ਤੇ ਵੱਡੀ ਗਿਣਤੀ ਦੇ ਵਿੱਚ ਨਾ ਸਿਰਫ ਉੱਥੇ ਜਾਣਾ ਪੰਜਾਬੀਆਂ ਦਾ ਰੁਕਿਆ, ਪਰ ਜਿਸ ਕਿਸਮ ਦਾ ਉੱਥੋਂ ਆਮ ਲੋਕਾਂ ਵੱਲੋਂ ਉਹਨਾਂ ਦੇ ਖਿਆਲ ਸੁਣਨ ਨੂੰ ਮਿਲ ਰਹੇ ਹੈ ਕਿ ਕੁਝ ਪੰਜਾਬੀ ਜਿਨ੍ਹਾਂ ਦਾ ਆਪਣੇ ਮੁਲਕ ਦੇ ਵਿੱਚ, ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਕਿਤੇ ਹੱਥ ਪੈਂਦਾ, ਉਹ ਵੀ ਵਾਪਸ ਆਉਣ ਬਾਰੇ ਸੋਚਣਾ ਸ਼ੁਰੂ ਕਰ ਚੁੱਕੇ ਹੈ। ਇਸ ਲਈ ਦੋਸਤੋ, ਜਦੋਂ ਇਹ ਸਥਿਤੀ ਬਣੇ ਕਿ ਤੁਹਾਡੇ ਲਈ ਬਾਹਰ ਦੇ ਰਸਤੇ ਬੰਦ ਹੋ ਜਾਣ, ਤੁਹਾਡੇ ਆਪਣੇ ਮੁਲਕ ਦੀਆਂ ਸੰਭਾਵਨਾਵਾਂ ਘਟਦੀਆਂ ਜਾਣ, ਤੁਹਾਡੀ ਉਪਜੀਵਕਾ ਕਮਾਉਣ ਦਾ ਸਾਧਨ ਹੈ ਜਿਹੜਾ ਖੇਤੀ ਹੈ, ਉਹਦਾ ਨਵੀਨੀਕਰਨ ਕਰਨ ਦੀ ਬਜਾਏ ਉਸ ਬਾਰੇ ਇਸ ਕਿਸਮ ਦੀ ਰਾਏ ਅਪਣਾਈ ਜਾਵੇ ਕਿ ਉਸ ਜ਼ਮੀਨ ਨੂੰ ਵੇਚ ਕੇ ਉਸ ਜ਼ਮੀਨ ਦੇ ਉੱਪਰ ਕੁਝ ਹੋਰ ਕੀਤਾ ਜਾਵੇ, ਜਿਸ ਦੀ ਕਿਸੇ ਵੀ ਕਿਸਾਨ ਧਿਰ ਵੱਲੋਂ ਮੰਗ ਨਹੀਂ ਕੀਤੀ ਗਈ। ਸਿਰਫ ਤੇ ਸਿਰਫ ਉਹ ਕੁਝ ਵਿਅਕਤੀਆਂ ਦੀ, ਕੁਝ ਰਾਜਨੀਤਿਕ ਦਲਾਂ ਦੀ ਆਪਸੀ ਮਾਨਸਿਕ ਕਿਆਸਰਾਈ ਹੋ ਸਕਦੀ ਹੈ ਕਿ ਸ਼ਾਇਦ ਉਸ ਦੀ ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਹੈ। ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਕੋਲ ਫਲੈਟ ਬਣੇ ਹੋਏ ਹੈ, ਕਿ ਉਹਨਾਂ ਦੇ ਵਿੱਚ ਰਹਿਣ ਲਈ ਲੋਕਾਂ ਨੂੰ ਜਗ੍ਹਾ ਨਹੀਂ ਮਿਲ ਰਹੀ? ਕੀ ਪੰਜਾਬ ਦੀਆਂ ਸਾਰੀਆਂ ਕਲੋਨੀਆਂ ਜਿਹੜੀਆਂ ਓਵਰ ਕਰਾਊਡਡ ਹੋ ਚੁੱਕੀਆਂ, ਕੀ ਪੰਜਾਬ ਦੀਆਂ ਦਸ ਤੋਂ ਪੰਦਰਾਂ ਸਾਲ ਪਹਿਲਾਂ ਬਣੀਆਂ ਪ੍ਰਵਾਨਿਤ ਕਲੋਨੀਆਂ, ਜਿਨ੍ਹਾਂ ਵਿੱਚ ਸੀਵਰ ਵੀ ਪਾਇਆ ਹੋਇਆ, ਸੜਕਾਂ ਵੀ ਕੱਢੀਆਂ ਹੋਈਆਂ, ਬਿਜਲੀ ਦੇ ਕਨੈਕਸ਼ਨ ਦੇ ਕੇ ਲਾਈਟਾਂ ਵੀ ਲਾਈਆਂ ਹੋਈਆਂ, ਉਹ ਖਾਲੀ ਨਹੀਂ ਪਈਆਂ? ਸ਼ਾਇਦ ਹੀ ਪੰਜਾਬ ਦਾ ਕੋਈ ਵੱਡਾ ਸ਼ਹਿਰ ਐਸਾ ਹੋਵੇ ਜਿਸ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਬਣੀ ਹੋਵੇ, ਉਸ ਸ਼ਹਿਰ ਦੇ ਵਿੱਚ ਪੰਜ ਤੋਂ ਸੱਤ ਐਸੀਆਂ ਕਲੋਨੀਆਂ ਖਾਲੀ ਨਾ ਪਈਆਂ ਹੋਣ। ਇਸ ਲਈ ਜਿਹੜੇ ਮੂਲ ਮੁੱਦੇ ਹੈ, ਅਸੀਂ ਉਹਨਾਂ ਨੂੰ ਛੱਡ ਕੇ ਉਹਨਾਂ ਮੁੱਦਿਆਂ ਦੇ ਪਿੱਛੇ ਲਗਾਤਾਰ ਤੁਰ ਰਹੇ ਹਾਂ ਜਿਹੜੇ ਮੁੱਦੇ ਪੰਜਾਬ ਦੇ ਵਿਕਾਸ ਨੂੰ ਅੱਗੇ ਲਿਜਾਣ ਦੀ ਥਾਂ ਤੇ ਪੰਜਾਬ ਨੂੰ ਦੋ ਕਦਮ ਪਿੱਛੇ ਨੂੰ ਲਿਜਾ ਰਹੇ ਹੈ। ਕੀ ਇਸ ਸਥਿਤੀ ਨਾਲ ਪੰਜਾਬ ਦਾ ਕੁਝ ਸੰਵਰੇਗਾ? ਕੀ ਇਸ ਸਥਿਤੀ ਨਾਲ ਪੰਜਾਬ ਦਾ ਭਵਿੱਖ ਅੱਗੇ ਜਾਏਗਾ? ਕੀ ਇਸ ਸਥਿਤੀ ਨਾਲ ਅਸੀਂ ਆਉਣ ਵਾਲੇ ਪੰਜਾਬ ਨੂੰ ਕੀ ਨਵਾਂ ਦੇਣ ਜਾ ਰਹੇ ਹਾਂ? ਇਹ ਗੱਲਾਂ ਬਹੁਤ ਵੱਡੇ ਪੱਧਰ ਤੇ ਵਿਚਾਰ ਦੀ ਮੰਗ ਕਰਦੀਆਂ। ਅਸੀਂ ਸੋਹਣੇ ਸਕੂਲ ਬਣਾਏ, ਕਾਲਜਾਂ ਦੇ ਵਿੱਚ ਅਸੀਂ ਅਧਿਆਪਕ ਰੱਖੇ। ਚਲੋ ਸੁਪਰੀਮ ਕੋਰਟ ਦੇ ਫੈਸਲੇ ਕਾਰਨ ਕੁਝ ਦਿੱਕਤਾਂ ਆਈਆਂ, ਸਰਕਾਰ ਉਹਨਾਂ ਨੂੰ ਵੀ ਠੀਕ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ ਜਾਂ ਕਰੇਗੀ। ਯੂਨੀਵਰਸਿਟੀਆਂ ਦੇ ਹਾਲਾਤ ਬਾਰੇ ਅਸੀਂ ਦੇਖ ਰਹੇ ਹਾਂ। ਅਸੀਂ ਨੰਬਰ ਵਧਾਉਣ ਦੇ ਵਿੱਚ ਇਹਨਾਂ ਸੰਸਥਾਵਾਂ ਦਾ ਵੱਡੀ ਪੱਧਰ ਤੇ ਲੱਗੇ ਹੋਏ ਹਾਂ, ਪਰ ਉਸ ਵਧੇ ਹੋਏ ਨੰਬਰ ਦੇ ਵਿੱਚੋਂ ਬਹੁ ਗਿਣਤੀ ਵਿੱਚ ਪੜ੍ਹੇ ਹੋਏ ਵਿਦਿਆਰਥੀਆਂ ਬਾਰੇ ਸਾਡਾ ਕੀ ਰੋਡ ਮੈਪ ਹੈ, ਉਹਦੇ ਬਾਰੇ ਅਸੀਂ ਅਜੇ ਸੋਚਣਾ ਸ਼ੁਰੂ ਨਹੀਂ ਕੀਤਾ ਜਾਂ ਸਾਡੀ ਸਮਰੱਥਾ ਨਹੀਂ ਹੈ। ਸਾਡਾ ਐਗਰੋ ਬੇਸਡ ਸੂਬਾ ਹੈ, ਲਗਾਤਾਰ ਅਸੀਂ ਗੱਲ ਕਰ ਰਹੇ ਹਾਂ ਕਿ ਸਾਡੇ ਐਗਰੋ ਇੰਡਸਟਰੀ ਲੱਗਣੀ ਚਾਹੀਦੀ ਹੈ। ਕੀ ਉਸ ਪਾਸੇ ਅਸੀਂ ਵਧ ਰਹੇ ਹਾਂ?
ਕੀ ਅਸੀਂ ਰੁਜ਼ਗਾਰ ਪੈਦਾ ਕਰਨ ਲਈ ਕੋਈ ਵੱਡੀ ਇੰਡਸਟਰੀ ਪੰਜਾਬ ਦੇ ਵਿੱਚ ਪਲਾਨ ਕਰ ਰਹੇ ਹਾਂ? ਲੰਬੇ ਸਮੇਂ ਤੋਂ ਸਾਡੇ ਪਹਿਲੇ ਮੁੱਖ ਮੰਤਰੀ ਲਗਾਤਾਰ ਜਾ ਕੇ ਇਹ ਅਨਾਉਂਸ ਕਰਦੇ ਰਹੇ ਹੈ ਕਿ ਅਸੀਂ ਵੱਡੀ ਪੱਧਰ ਤੇ ਬਾਹਰ ਤੋਂ ਇਨਵੈਸਟਮੈਂਟ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ, ਪਰ ਪਿਛਲੇ ਦੋ ਤਿੰਨ ਦਹਾਕਿਆਂ ਤੋਂ ਹੋ ਉਲਟ ਰਿਹਾ ਹੈ। ਇਸ ਵਾਰ ਪੰਜਾਬ ਦੀ ਇਨਵੈਸਟਮੈਂਟ ਇੱਥੇ ਆਉਣ ਦੀ ਬਜਾਏ ਬਾਹਰ ਜਾ ਰਹੀ ਹੈ। ਇਹ ਸਿਰਫ ਇਸ ਸਰਕਾਰ ਦੀ ਗੱਲ ਨਹੀਂ, ਇਸ ਤੋਂ ਪਹਿਲੀ ਸਰਕਾਰ ਦੇ ਵਿੱਚ ਵੀ ਕੁਝ ਵੱਡੀਆਂ ਇੰਡਸਟਰੀਜ਼ ਨੇ ਆਪਣੇ ਕੁਝ ਯੂਨਿਟ ਹੈ ਜਿਹੜੇ ਉਹ ਪੰਜਾਬ ਤੋਂ ਬਾਹਰ ਸ਼ਿਫਟ ਕਰ ਦਿੱਤੇ ਸੀ। ਇਸੇ ਤਰੀਕੇ ਨਾਲ ਸਾਡੀ ਲੋਹੇ ਦੀ ਜਿਹੜੀ ਸਭ ਤੋਂ ਵੱਡੀ ਮੰਡੀ ਗੋਬਿੰਦਗੜ੍ਹ ਹੈ, ਉੱਥੇ ਪੰਜਾਹ ਪ੍ਰਤੀਸ਼ਤ ਤੋਂ ਜ਼ਿਆਦਾ ਜਿਹੜੀਆਂ ਫਾਊਂਡਰੀ ਸੀਗੀਆਂ ਉਹ ਜਾਂ ਤਾਂ ਬੰਦ ਹੋ ਚੁੱਕੀਆਂ ਜਾਂ ਇੱਥੋਂ ਬਦਲ ਕੇ ਕਿਧਰੇ ਹੋਰ ਜਾ ਚੁੱਕੀਆਂ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਸਾਡੀਆਂ ਰਾਜਨੀਤਿਕ ਪਾਰਟੀਆਂ ਕੀ ਸਿਰਫ ਘਰੋਗੀ ਆਪਦੀ ਪਾਰਟੀ ਦੇ ਅੰਦਰ ਲੜਾਈ ਨੂੰ ਨਜਿੱਠਣ ਦੇ ਵਿੱਚ ਲੱਗੀਆਂ ਹੋਈਆਂ, ਜਾਂ ਉਹ ਵਿਅਕਤੀਆਂ ਨੂੰ ਪ੍ਰਮੁੱਖ ਰੱਖ ਕੇ ਇੱਕ ਦੂਜੇ ਦੇ ਉੱਪਰ ਚਿੱਕੜ ਸੁੱਟਣ ਤੇ ਕੀ ਮਹਦੂਦ ਹੈ? ਕੀ ਉਹ ਰਾਜਨੀਤਿਕ ਪਾਰਟੀਆਂ ਕਿਸੇ ਵੱਡੇ ਰੋਡ ਮੈਪ ਤੇ ਤੁਰਨ ਨੂੰ ਤਿਆਰ ਹੈ? ਕੀ ਉਹ ਰਾਜਨੀਤਿਕ ਪਾਰਟੀਆਂ ਆਪਣਾ ਮੈਨੀਫੈਸਟੋ ਅੱਗੇ ਰੱਖਣ ਦੀ ਕੋਸ਼ਿਸ਼ ਕਰ ਰਹੀਆਂ? ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਜ਼ਾਹਰਾ ਤੌਰ ਤੇ ਇਹ ਅਨਾਉਂਸ ਕਰ ਰਹੀਆਂ ਕਿ ਅਸੀਂ ਸਾਰੀ ਕੋਸ਼ਿਸ਼, ਆਪਣੀ ਹਿੰਮਤ ਇਸ ਗੱਲ ਤੇ ਲਗਾ ਰਹੇ ਹਾਂ ਕਿ ਅਗਲੀਆਂ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਅਸੀਂ ਕਿਵੇਂ ਜਿੱਤਣੀਆਂ, ਉਹਨਾਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਸਫਲ ਕਿਵੇਂ ਹੋਣਾ ਹੈ। ਪਰ ਦੋਸਤੋ, ਅੱਜ ਦੇ ਹਾਲਾਤ ਇਹ ਹੈ ਕਿ ਪੰਜਾਬ ਕਿਸੇ ਵੀ ਰਾਜਨੀਤਿਕ ਦਲ ਦੇ ਸਿੱਧੇ ਰੂਪ ਦੇ ਵਿੱਚ ਏਜੰਡੇ ਤੇ ਨਹੀਂ ਹੈ। ਇਹਦਾ ਮਤਲਬ ਅਸੀਂ ਇਹ ਜਾਣੀਏ ਕਿ ਪੰਜਾਬ ਅੱਜ ਏਜੰਡਾ ਵਿਹੀਨ ਹੋ ਗਿਆ, ਅੱਜ ਪੰਜਾਬ ਕੋਲ ਭਵਿੱਖ ਦਾ ਕੋਈ ਰੋਡ ਮੈਪ ਨਹੀਂ ਹੈ। ਕਿ ਅੱਜ ਪੰਜਾਬ ਉਸ ਕਿਸਮ ਦੀ ਲੀਡਰਸ਼ਿਪ ਨੂੰ ਤਰਸ ਰਿਹਾ ਹੈ ਜਿਹੜੀ ਪੰਜਾਬ ਦੀ ਬਾਂਹ ਫੜ ਕੇ ਇੱਕ ਵਾਰੀ ਇਸ ਨੂੰ ਉਠਾਉਣ ਦੀ ਕੋਸ਼ਿਸ਼ ਕਰੇ? ਮੈਨੂੰ ਇਹ ਸਾਰੀਆਂ ਗੱਲਾਂ ਦੇ ਵਿੱਚੋਂ ਇਹ ਲੱਗਦਾ ਹੈ ਕਿ ਜੇ ਸਾਡੀ ਰਾਜਨੀਤਿਕ ਸੱਤਾ ਨੂੰ ਲੈਣ ਵਾਲੀਆਂ ਰਾਜਨੀਤਿਕ ਪਾਰਟੀਆਂ ਨੇ ਇਸ ਕਿਸਮ ਦੇ ਵੱਡੇ ਫੈਸਲੇ ਨਾ ਕੀਤੇ, ਆਪਣੇ ਜਾਤੀ ਹਿੱਤਾਂ ਤੋਂ ਉੱਪਰ ਉੱਠਣ ਦੀ ਕੋਸ਼ਿਸ਼ ਨਾ ਕੀਤੀ, ਜਿਸ ਦੀ ਸੰਭਾਵਨਾ ਬਹੁਤ ਘੱਟ ਹੈ, ਤਾਂ ਪੰਜਾਬ ਹੈ ਜਿਹੜਾ ਉਹ ਅੱਜ ਨਾਲੋਂ ਵੀ ਮਾੜੇ ਹਾਲਾਤਾਂ ਦੇ ਵਿੱਚ ਜਾ ਸਕਦਾ ਹੈ। ਪੰਜਾਬ ਦੇ ਵਿੱਚ ਵੀ ਮਾਰ ਧਾੜ ਤੇ ਹੋਰ ਜਿਹੜੀਆਂ ਕਤਲੋਗਾਰਤ ਦੀਆਂ ਵਾਰਦਾਤਾਂ ਵੱਧ ਸਕਦੀਆਂ ਤੇ ਪੰਜਾਬ ਇੱਕ ਵਾਰੀ ਫਿਰ ਕਾਲੇ ਦੌਰ ਵਿੱਚ ਪਹੁੰਚ ਸਕਦਾ ਹੈ। ਬਹੁਤ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਹੋ ਰਹੀਆਂ, ਉਹ ਭਾਵੇਂ ਅੱਜ ਦੇ ਸਮਾਜ ਦੇ ਵਿੱਚ ਕੁਝ ਸੁਧਾਰ ਲਿਆਉਣ ਦੀ ਕਿਣਕਾ ਮਾਤਰ ਕੋਸ਼ਿਸ਼ ਕਹੀ ਜਾ ਸਕਦੀਆਂ, ਪਰ ਫਿਰ ਵੀ ਭਵਿੱਖ ਦਾ ਰੋਡ ਮੈਪ ਬਣਾਏ ਬਿਨਾਂ ਅਸੀਂ ਅੱਜ ਨੂੰ ਜਿੰਨਾ ਮਰਜ਼ੀ ਸਵਾਰੀਏ, ਇਹ ਵੀ ਜ਼ਰੂਰੀ ਹੁੰਦਾ ਹੈ, ਪਰ ਭਵਿੱਖ ਲਈ ਤੁਰਨ ਲਈ ਜੇ ਸਾਡੇ ਕੋਲ ਕੋਈ ਮਾਡਲ, ਕੋਈ ਨਕਸ਼ਾ, ਕੋਈ ਸੇਧ ਨਹੀਂ ਹੋਊਗੀ ਤਾਂ ਵਰਤਮਾਨ ਵੀ ਜਿਹੜਾ ਹੈਗਾ ਉਹ ਸਾਡੇ ਨਾਲ ਨਹੀਂ ਚੱਲਦਾ। ਧੰਨਵਾਦ।